ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ 17 ਬਰੈਸਟ ਦੀ ਕਾਟ ਪਾਉਣੀ ਦੱਸਾਂਗੇ ਜੀ ਮੋਢੇ ਦੀ। ਤੇ ਜ਼ਿਆਦਾਤਰ ਇਹ ਬਹੁਤ ਘੱਟ ਨਾਪ ਆ ਹਨਾ, ਜਿਵੇਂ ਕੁੜੀਆਂ ਦਾ ਹੁੰਦਾ 17, 18, 19, 20 ਸਾਲ ਦੀ ਕੁੜੀਆਂ ਦਾ ਨਾਪ ਹੁੰਦਾ ਇਹ, ਜਿਹੜੀਆਂ ਪਤਲੀਆਂ ਹੁੰਦੀਆਂ ਨੇ ਬਿਲਕੁਲ, ਤੇ ਉਹਨਾਂ ਦਾ ਨਾਪ ਹੁੰਦਾ ਜੀ ਇਹ 17 ਛਾਤੀ ਆ ਤੇ 14 ਕਮਰ ਆ ਤੇ ਹਿੱਪ ਆ ਜਿਹੜੀ 18, ਉਹ 1 ਇੰਚ ਘੱਟ ਵੱਧ ਵੀ ਹੋ ਸਕਦੀ ਹੈ, 17 ਵੀ ਹੋ ਸਕਦੀ ਹੈ, 18 ਵੀ ਹੈ ਨਾ। ਤੇ ਇਹ ਆਪਣਾ ਆਪਣਾ ਉਹ ਹੁੰਦਾ ਜੀ ਕਈਆਂ ਦਾ ਹੈ ਨਾ। ਆਪਾਂ ਇਸ ਤਰੀਕੇ ਨਾਲ ਤੁਹਾਨੂੰ ਕਾਟ ਪਾਣੀ ਦੱਸਾਂਗੇ ਤੇ ਇਹ ਬਿਨਾਂ ਪਲੇਟਾਂ ਤੋਂ ਸੂਟ ਹੁੰਦੇ ਨੇ ਜਿਹੜੇ, ਆਪਾਂ ਉਸ ਤਰੀਕੇ ਦੀ ਕਟਿੰਗ ਕਰਨੀ ਦੱਸਾਂਗੇ। ਤੇ ਇਹ ਆਪਾਂ ਨੇ ਕੱਪੜਾ ਲੈ ਲਿਆ ਜੀ ਤੇ ਇਹ ਆਪਾਂ ਨੇ ਦੇਖੋ ਖੋਲ੍ਹ ਲਿਆ ਕੱਪੜਾ, ਇਹ ਮੇਰੇ ਕੋਲ ਰਾਫ ਕੱਪੜਾ, ਤੇ ਮੈਂ ਦੋਨੋਂ ਕੰਨੀਆਂ ਫੜ ਲਈਆਂ ਤੇ ਆਪਾਂ ਨੇ ਇਹ ਡਬਲ ਫੋਲਡ ਹੋ ਗਿਆ ਜੀ। ਦੋਨੋਂ ਕੰਨੀਆਂ ਫੜ ਕੇ ਇੱਕ ਸਾਰ ਕਰ ਲੈਣਾ ਤੇ ਹੁਣ ਆਪਾਂ ਇਸ ਨੂੰ ਫੋਰ ਫੋਲਡ ਕਰ ਲਾਂਗੇ। ਤੇ ਜਿਵੇਂ ਆਪਣੇ ਕੋਲੇ ਪੂਰਾ ਸੂਟ ਆਪਾਂ ਨੇ ਇਸੇ ਤਰੀਕੇ ਨਾਲ ਫੜ ਕੇ ਰੱਖਣਾ ਤੇ ਜੇ ਆਪਾਂ ਨੇ ਪੂਰਾ ਸੂਟ ਕਟਿੰਗ ਕਰਨਾ ਜੀ ਇਹ, ਕਿਉਂਕਿ ਇਸ ਨਾਪ ਦਾ ਸੂਟ ਕੰਨੀ ਦਾ ਹੀ ਕਟਿੰਗ ਹੋ ਜਾਂਦਾ, ਦੋਨੇ ਪਾਰਟ ਇਸੀ ਤਰੀਕੇ ਨਾਲ ਕਟਿੰਗ ਹੋ ਜਾਂਦੇ ਨੇ, ਆਪਾਂ ਨੂੰ ਪਨੇ ਦਾ ਫੋਲਡ ਨਹੀਂ ਕਰਨਾ ਪੈਂਦਾ, ਕਿਉਂਕਿ 41 42 ਇੰਚ ਦਾ ਪਨਾ ਹੁੰਦਾ ਜੀ। ਤੇ ਹੁਣ ਜਿਹੜਾ ਤੀਰਾ ਆਪਾਂ ਨੇ ਉਹ 6 ਇੰਚ ਲੈ ਲਿਆ ਤੇ ਜੇ ਆਪਾਂ ਨੇ ਕਾਲਰ ਜਾਂ ਬੋਟ ਨੈਕ ਬਣਾਉਣਾ ਤਾਂ ਆਪਾਂ 7 ਇੰਚ ਲਵਾਂਗੇ। ਤੇ ਆਪਾਂ ਜਿਹੜਾ ਮੋਢਾ ਨੀਚੇ ਨੂੰ 7 ਇੰਚ ਰੱਖਣਾ, ਤੀਰਾ ਆਪਾਂ ਨੇ 6 ਇੰਚ ਲਿਆ ਤੇ ਮੋਢਾ ਆਪਾਂ ਨੇ 7 ਇੰਚ ਲਿਆ ਜੀ ਬੈਕ ਦਾ। ਤੇ ਆਪਾਂ ਦੋਨੋਂ ਪਾਰਟ ਇਕੱਠੇ ਕੱਟਣੇ ਨੇ, ਇਸ ਕਰਕੇ ਆਪਾਂ ਦੋਨੋਂ ਨਿਸ਼ਾਨੀਆਂ ਇਕੱਠੀਆਂ ਲਾਵਾਂਗੇ। ਤੇ ਆਪਾਂ ਨੇ ਨਿਸ਼ਾਨੀ ਲਾ ਲਈ ਤੇ ਹੁਣ ਆਪਾਂ ਨੇ ਨੀਚੇ ਵੀ ਲਾ ਲਈ, ਇਹ ਬਾਕਸ ਬਣ ਗਿਆ ਜੀ ਦੇਖੋ। ਤੇ ਇਹ ਇਸ ਖੁੱਲ੍ਹੇ ਪਾਸੇ ਆਪਾਂ ਨੇ ਦੇਖੋ ਮੋਢਾ ਕਟਿੰਗ ਕਰਨਾ ਤੇ ਜਿਹੜਾ ਬੰਦ ਪਾਸਾ ਉੱਧਰ ਆਪਾਂ ਨੇ ਤੀਰਾ ਰੱਖਿਆ। ਤੇ ਇਹ ਦੇਖੋ ਅੱਧਾ ਇੰਚ ਆਪਾਂ ਨੇ ਹੁਣ ਮੂਹਰਲੀ ਨਿਸ਼ਾਨੀ ਲਾਵਾਂਗੇ ਮੂਹਰਲੇ ਪੱਲੇ ਦੀ, ਉੱਪਰੋਂ ਅੱਧਾ ਇੰਚ ਘੱਟ ਕਰ ਦਾਂਗੇ, 6.5 ਤੇ ਲਾਵਾਂਗੇ। ਇਹ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਉਂ ਲਾਈ ਹੈ, ਕਿਉਂਕਿ ਇਹ ਪਲੇਟਾਂ ਵਾਲਾ ਸੂਟ ਆ, ਵੀ ਇਹਦੇ ਵਿੱਚ ਕੀ ਫਰਕ ਹੁੰਦਾ ਉਹ ਤੁਹਾਨੂੰ ਦੱਸਾਂਗੇ ਆਪਾਂ। ਤੇ ਹੁਣ ਨੀਚੇ ਆਪਾਂ ਨੇ 5.5 ਦੀ ਨਿਸ਼ਾਨੀ ਲਾ ਲਈ ਤੇ ਉੱਪਰ ਮਿਲਾ ਦਾਂਗੇ ਆਪਾਂ ਤੀਰੇ ਨਾਲ ਨੀਚਿਓਂ 5.5 ਦੀ। ਜੇ ਆਪਾਂ ਨੇ ਫਿਟਿੰਗ ਪਾਣੀ ਹੈ, ਜੇ ਮਤਲਬ ਕਿ ਨੋਰਮਲ ਪਾਉਣਾ ਤਾਂ ਆਪਾਂ 6 'ਤੇ ਵੀ ਰੱਖ ਸਕਦੇ ਹਾਂ। ਤੇ ਹੁਣ ਜਿਹੜੀ ਛਾਤੀ ਦੀ ਨਿਸ਼ਾਨੀ ਆ ਉਹ ਆਪਾਂ ਲਾਣੀ ਹੈ ਜੀ 17 ਇੰਚ 7.5 8.5 'ਤੇ। ਆਪਾਂ ਨੇ ਇਹਦੇ ਵਿੱਚ ਪਲੇਟਾਂ ਨਹੀਂ ਪਾਉਣੀਆਂ, ਆਪਾਂ ਨੇ ਇਸ ਕਰਕੇ ਮਾਰਜਨ ਨਹੀਂ ਲੈਣਾ ਹੈਗਾ। ਤੇ ਆਪਾਂ ਨੇ ਹੁਣ ਅੱਗੇ ਲੈ ਲਿਆ ਜੀ 1.5 2 ਇੰਚ ਦਾ। ਤੇ ਹੁਣ ਆਪਾਂ ਨੇ 1 ਇੰਚ ਦੀ ਨਿਸ਼ਾਨੀ ਲਾਣੀ ਆ ਕੋਰਨਰ 'ਤੇ ਤੇ ਇੱਕ 1.5 ਦੀ ਲਾਣੀ ਆ ਦੋਨੋਂ ਪੱਲਿਆਂ ਦੀ। ਤੇ ਹੁਣ ਉੱਪਰੋਂ ਆਪਾਂ 14 ਇੰਚ ਕਮਰ ਦੀ ਨਿਸ਼ਾਨੀ ਲਾਵਾਂਗੇ।
ਤੇ ਹੁਣ ਇੱਧਰ ਵੀ ਆਪਾਂ 14 ਤੇ 7 ਤੇ ਲਾਵਾਂਗੇ ਜੀ। ਦੇਖੋ ਹਨਾ, ਕਿਉਂਕਿ ਆਪਾਂ ਨੇ ਫੋਰ ਫੋਲਡ ਕਰਿਆ ਹੋਇਆ 7 ਇੰਚ ਤੇ 14 ਇੰਚ ਕਮਰ ਆਪਣੀ। ਤੇ ਅੱਗੇ ਆਪਾਂ ਮਾਰਜਨ ਦਾ ਲੈ ਲਾਂਗੇ 1.5 2 ਇੰਚ, ਜਿੰਨਾ ਵੀ ਆਪਾਂ ਨੇ ਲੈਣਾ। ਤੇ ਨੀਚੇ ਆਪਾਂ ਹਿੱਪ ਦੀ ਨਿਸ਼ਾਨੀ ਲਾ ਲਾਂਗੇ ਜੀ 9 ਇੰਚ ਤੇ। ਤੇ ਅੱਗੇ ਆਪਣਾ ਮਾਰਜਨ ਦਾ ਰਹਿ ਗਿਆ ਤੇ ਆਪਾਂ ਇਹਨੂੰ ਫੂਟੇ ਨਾਲ ਸਿੱਧਾ ਕਰ ਲਾਂਗੇ, ਲਾਈਨਾਂ ਲਾ ਲਾਂਗੇ ਜੀ। ਤੇ ਬਾਅਦ 'ਚ ਇਹਨੂੰ ਆਪਾਂ ਗਲਾਈ ਦੇਵਾਂਗੇ, ਕਿਉਂਕਿ ਇਹਦੇ ਵਿੱਚ ਪਲੇਟਾਂ ਨਹੀਂ ਪੈਣੀਆਂ ਹੈਗੀਆਂ। ਤੇ ਆਪਾਂ ਜੇ ਇਸੇ ਤਰੀਕੇ ਨਾਲ ਨਿਸ਼ਾਨੀ ਲਾਵਾਂਗੇ ਤਾਂ ਆਪਣੀ ਫਿਟਿੰਗ ਹੈ ਜਿਹੜੀ ਬਿਲਕੁਲ ਵੀ ਵਧੀਆ ਨਹੀਂ ਆਊਗੀ। ਤੇ ਆਪਾਂ ਇਹਨੂੰ ਬਾਅਦ 'ਚ ਗਲਾਈ ਦੇਵਾਂਗੇ, ਤੁਹਾਨੂੰ ਦੱਸਾਂਗੇ ਵੀ ਕਿਵੇਂ ਦੇਣੀ ਆ। ਤੇ ਹੁਣ ਆਪਾਂ ਆਰਮਹੋਲ ਦੀ ਗਲਾਈ ਪਾਵਾਂਗੇ ਜੀ। ਦੇਖੋ, ਤੇ ਆਪਾਂ ਨੇ ਪਹਿਲਾਂ 6.5 ਦਾ ਅੱਧ ਕਰ ਲਿਆ ਤੇ ਉੱਥੇ ਨਿਸ਼ਾਨੀ ਲਾ ਲਈ। ਹੁਣ ਆਪਾਂ ਨੇ 7 ਦਾ ਅੱਧ ਕਰ ਲਿਆ ਤੇ ਥੋੜ੍ਹੀ ਜਿਹੀ ਉੱਪਰ ਹੋ ਗਈ ਜੀ, ਇੱਕ ਹੋਰ ਨਿਸ਼ਾਨੀ ਲਾ ਲਈ, ਇੱਕ ਫਰੰਟ ਦੀ ਤੇ ਇੱਕ ਬੈਕ ਦੀ। ਪਹਿਲਾਂ ਆਪਾਂ ਫਰੰਟ ਦੀ ਗਲਾਈ ਦੇ ਰਹੇ ਹਾਂ ਜੀ, ਜਿਹੜੀ ਆਪਾਂ ਨੇ ਪਹਿਲਾਂ 6.5 ਦੇ ਅੱਧ ਕਰਕੇ ਨਿਸ਼ਾਨੀ ਲਾਈ ਆ। ਤੇ ਉਹਨੂੰ ਅੰਦਰਲੇ ਪਾਸੇ ਨੂੰ ਗਲਾਈ ਦੇਣੀ ਆ ਆਪਾਂ ਨੇ, ਉੱਥੋਂ ਲੈ ਕੇ ਆਉਣੀ ਆ ਜਿੱਥੇ ਆਪਾਂ ਨੇ 5.5 ਤੇ ਲਾਈ ਆ ਉਸ ਲਾਈਨ ਤੋਂ। ਤੇ ਹੁਣ ਆਪਾਂ ਨੇ ਬੈਕ ਦੀ ਜਿਹੜੀ ਆਪਾਂ ਨੇ ਉੱਪਰੋਂ ਲਾਈ ਆ ਤੇ ਇਹ ਆਪਾਂ ਨੇ ਬਾਹਰ ਕੱਢ ਕੇ ਰੱਖਣੀ ਆ ਹੈ ਨਾ ਲਾਈਨ ਤੋਂ, ਤੇ ਇਹ ਗਲਾਈ ਦੇਣੀ ਆ ਆਪਾਂ ਨੇ ਜੀ। ਤੇ ਆਪਣੀ ਆਰਮਹੋਲ ਦੀ ਗਲਾਈ ਪੈ ਗਈ। ਤੇ ਥੋੜ੍ਹੀ ਬਹੁਤੀ ਹੈ ਨਾ ਵਿੰਗੀ ਟੇਢੀ ਹੋ ਜਾਂਦੀ ਹੈ, ਇਹਨੂੰ ਕਿ ਹਲਕਾ ਜਿਹਾ ਹੱਥ ਘੁਮਾ ਕੇ ਗਲਾਈ ਦੇ ਦਿਆ ਕਰੋ ਤੇ ਆਪੇ ਸੈੱਟ ਹੋ ਜਾਂਦੀ ਹੈ। ਤੇ ਇੱਥੇ ਵੀ ਆਪਾਂ ਗਲਾਈ ਦੇਵਾਂਗੇ ਤੇ ਇੱਥੋਂ ਆਪਾਂ ਨੇ ਗਲਾਈ ਦੇਣੀ ਸ਼ੁਰੂ ਕਰਨੀ ਆ। ਤੇ ਜਿਵੇਂ ਹੈ ਨਾ ਕਿ ਆਪਾਂ ਨੇ ਫੂਟੇ ਨਾਲ ਨਿਸ਼ਾਨੀ ਲਾਈ ਆ, ਉਸ ਤਰੀਕੇ ਨਹੀਂ ਆਪਾਂ ਨੇ ਰੱਖਣਾ। ਇਹ ਆਪਾਂ ਨੇ ਛਾਤੀ ਤੇ ਲੈ ਕੇ ਜੀ ਹਿੱਪ ਤੱਕ ਗਲਾਈ ਦੇਣੀ ਹੈ ਇਹਨੂੰ, ਤਾਂ ਹੀ ਆਪਣੀ ਫਿਟਿੰਗ ਸਹੀ ਆਵੇਗੀ, ਕਿਉਂਕਿ ਇਸ ਦੇ ਵਿੱਚ ਪਲੇਟਾਂ ਨਹੀਂ ਪੈਣੀਆਂ ਜੀ। ਜੇ ਪਲੇਟਾਂ ਪੈਣੀਆਂ ਹੁੰਦੀਆਂ ਤਾਂ ਉਹ ਉਹਦੇ ਨਾਲ ਆਟੋਮੈਟਿਕ ਫਿਟਿੰਗ ਆ ਜਾਂਦੀ ਹੈ। ਤੇ ਇਸ ਨਿਸ਼ਾਨੀ ਨੂੰ ਆਪਾਂ ਨੇ ਹੱਥ ਨਾਲ ਗਲਾਈ ਦੇਣੀ ਆ। ਤੇ ਆਪਾਂ ਪਹਿਲਾਂ ਬੈਕ ਪਾਰਟ ਕਟਿੰਗ ਕਰਾਂਗੇ ਜੀ। ਤੇ ਇਸ ਤਰੀਕੇ ਨਾਲ ਇੰਨੇ ਨਾਪ ਦਾ ਮੋਢਾ ਕਟਿੰਗ ਕਰਕੇ ਤੁਸੀਂ ਆਪਣਾ ਸੂਟ ਸਟਿਚ ਕਰਕੇ ਪਾ ਸਕਦੇ ਹੋ, ਜਿਨ੍ਹਾਂ ਦਾ ਇੰਨਾ ਨਾਪ ਆ ਜਿਹੜੀਆਂ ਕੁੜੀਆਂ ਦਾ, ਤੇ ਬਿਲਕੁਲ ਸਹੀ ਆਵੇਗਾ ਜੀ। ਤੇ ਦੇਖੋ, ਆਪਾਂ ਨੇ ਇਹ ਕਟਿੰਗ ਕਰਤਾ ਤੇ ਨਿਸ਼ਾਨੀ ਲਾ ਲਈ ਹੈ। ਤੇ ਹੁਣ ਆਪਾਂ ਬੈਕ ਪੱਲਾ ਕੱਟ ਦਾਂਗੇ ਵਿੱਚੋਂ ਤੇ ਆਪਾਂ ਮੂਹਰਲੇ ਪੱਲੇ ਦੀ ਕਾਟ ਪਾਵਾਂਗੇ।
ਤੇ ਆਪਾਂ ਇਹਨੂੰ ਸੈੱਟ ਕਰ ਲਾਂਗੇ ਜੀ ਚੰਗੀ ਤਰ੍ਹਾਂ। ਸੈੱਟ ਕਰਕੇ ਇੱਕ ਸਾਰ ਕਰਕੇ ਤੇ ਪਹਿਲਾਂ ਆਪਾਂ ਉੱਪਰੋਂ ਉਤਾਰਾਂਗੇ ਅੱਧਾ ਇੰਚ, ਜਿਹੜਾ ਆਪਾਂ ਨੇ ਨੀਚੇ ਨਿਸ਼ਾਨੀ ਅੱਧਾ ਇੰਚ ਨੀਚੇ ਕਰਕੇ ਨਿਸ਼ਾਨੀ ਲਾਈ ਹੈ। ਤੇ ਹੁਣ ਆਪਾਂ ਆਰਮੋਲ ਦੀ ਕਟਿੰਗ ਕਰਾਂਗੇ ਜੀ। ਤੇ ਜਿਹੜਾ ਬੈਕ ਗਲਾ ਆਪਾਂ ਨੇ ਉਸ ਦੇ ਹਿਸਾਬ ਨਾਲ ਤੀਰਾ ਰੱਖਣਾ ਹੁੰਦਾ ਹੈ। ਤੇ ਜਿਹੜਾ ਬੈਕ ਗਲਾ ਆਪਾਂ 5.5, 5, ਜੇ ਆਪਾਂ 4 ਰੱਖਾਂਗੇ ਜਾਂ 3 ਰੱਖਾਂਗੇ, ਫਿਰ ਆਪਾਂ ਨੂੰ ਉਸੇ ਤਰੀਕੇ ਨਾਲ 2-2 ਪੁਆਇੰਟ ਕਰਕੇ ਤੀਰਾ ਵਧਾਈ ਜਾਣਾ, ਤੇ ਨਹੀਂ ਆਪਾਂ ਨੇ ਘੱਟ ਕਰੀ ਜਾਣਾ ਜਿੰਨਾ ਆਪਾਂ ਗਲਾ ਡੀਪ ਕਰੀ ਜਾਵਾਂਗੇ। ਤੇ ਜਿਵੇਂ ਮੈਂ 5 ਇੰਚ 'ਤੇ ਨਿਸ਼ਾਨੀ, 6 ਇੰਚ 'ਤੇ ਮੂਹਰਲੇ ਗਲੇ ਦੀ ਨਿਸ਼ਾਨੀ ਲਾ ਲਈ ਤੇ 2.5 ਇੰਚ 'ਤੇ ਸਾਈਡ 'ਚ ਲਾ ਲਈ ਤੇ ਉੱਪਰ ਵੀ 2.5 ਇੰਚ ਲਾ ਲਈ। ਤੇ ਦੇਖੋ ਆਪਾਂ ਇਹਨੂੰ ਹੁਣ ਸਿੱਧਾ ਕਰ ਲਾਂਗੇ, ਲਾਈਨ ਲਾ ਲਾਂਗੇ ਤੇ ਫਿਰ ਆਪਾਂ ਗਲਾਈ ਦੇਵਾਂਗੇ ਇਸਨੂੰ। ਇਹ ਆਪਾਂ ਗਲਾ ਕਟਿੰਗ ਕਰਨਾ ਦੱਸ ਰਹੇ ਹਾਂ ਜੀ। ਜੇ ਤੁਹਾਨੂੰ ਕਿ ਕਈ ਵਾਰੀ ਆਪਾਂ ਬੁਕਰਮ ਵਾਲਾ ਗਲਾ ਨਹੀਂ ਪਾਉਂਦੇ, ਆਪਾਂ ਇਸੇ ਤਰੀਕੇ ਨਾਲ ਪਹਿਲਾਂ ਹੀ ਕਟਿੰਗ ਕਰ ਲੈਂਦੇ ਹਾਂ ਤੇ ਆਪਾਂ ਬਾਅਦ 'ਚ ਲੀਰ ਲਾ ਲੈਂਦੇ ਹਾਂ ਇਸਨੂੰ, ਕਿਉਂਕਿ ਜ਼ਿਆਦਾਤਰ ਗਰਮੀਆਂ 'ਚ ਇਹੀ ਠੀਕ ਰਹਿੰਦੇ ਨੇ, ਹੈ ਨਾ, ਕਿ ਕਈ ਬੁਕਰਮ ਵਾਲਾ ਗਲਾ ਪਾਉਣਾ ਪਸੰਦ ਨਹੀਂ ਕਰਦੇ ਹੈਗੇ। ਤੇ ਆਪਾਂ ਨੇ ਇਹ ਮੂਹਰਲਾ ਗਲਾ ਵੀ ਕਟਿੰਗ ਕਰ ਲਿਆ ਤੇ ਆਪਣੀ ਮੂਹਰਲੇ ਪੱਲੇ ਦੀ ਕਟਿੰਗ ਹੋ ਗਈ। ਤੇ ਹੁਣ ਆਪਾਂ ਬੈਕ ਗਲਾ ਕੱਟ ਕੇ ਦਿਖਾਉਂਦੇ ਹਾਂ ਜੀ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਸੈੱਟ ਕਰ ਲੈਣਾ। ਤੇ ਜਿਵੇਂ ਹੀ ਆਪਾਂ ਨੇ, ਹੈ ਨਾ, ਮੂਹਰਲਾ ਪੱਲਾ ਕੱਟਿਆ ਤੇ ਆਪਾਂ ਉਸ ਨੂੰ ਵੀ ਉੱਪਰ ਰੱਖ ਕੇ ਮਤਲਬ ਕਿ ਕੱਟ ਕਰ ਸਕਦੇ ਹਾਂ, ਹੈ ਨਾ। ਬਿਲਕੁਲ ਪਹਿਲਾਂ ਆਪਾਂ ਨੇ ਸੈਂਟਰ 'ਚੋਂ ਸੈਂਟਰ ਮਿਲਾ ਲੈਣਾ ਤੇ ਉੱਪਰੋਂ ਅੱਧਾ ਇੰਚ ਆਪਾਂ ਨੇ ਨੀਚੇ ਕਰਕੇ ਰੱਖਣਾ, ਕਿਉਂਕਿ ਆਪਣਾ ਬੈਕ ਪੱਲਾ ਜਿਹੜਾ ਅੱਧਾ ਇੰਚ ਬੜਾ। ਤੇ ਆਪਾਂ ਨੇ ਨੀਚੇ ਮੋਢੇ ਮਿਲਾਣੇ ਨੇ, ਉੱਪਰੋਂ ਨਹੀਂ ਮਿਲਾਉਣਾ ਹੈਗਾ। ਤੇ ਹੁਣ ਆਪਾਂ ਨੇ ਜਿੰਨਾ ਵੀ ਆਪਾਂ ਨੇ ਇਹ ਡੂੰਘਾਈ ਰੱਖਣੀ ਆ ਬੈਕ ਗਲੇ ਦੀ, ਉਸ ਤਰੀਕੇ ਆਪਾਂ ਨਿਸ਼ਾਨੀ ਲਾ ਲਾਂਗੇ। ਇਹ ਮੈਂ 5 'ਤੇ ਲਾ ਲਈ ਆ। ਤੇ ਇੱਧਰ ਆਪਣਾ ਕੱਪੜਾ ਪਿਆ ਹੀ ਹੈ ਜੀ। ਇਸ ਤਰੀਕੇ ਆਪਾਂ ਗਲਾਈ ਦੇ ਕੇ ਇਸਨੂੰ ਇਸ ਤਰੀਕੇ ਨਾਲ ਬੈਕ ਪੱਲਾ ਕਟਿੰਗ ਕਰ ਲਾਂਗੇ। ਤੇ ਹੁਣ ਮੈਂ ਤੁਹਾਨੂੰ ਇਸ ਗਲੇ ਦੀ ਲੀਰ ਵੀ ਕੱਟਣੀ ਦੱਸਾਂਗੀ, ਹੈ ਨਾ, ਵੀ ਆਪਾਂ ਕਿਸ ਤਰੀਕੇ ਕੱਟ ਕੇ ਲਾ ਸਕਦੇ ਹਾਂ, ਵੀ ਜਿਹੜਾ ਆਪਣਾ ਬਿਲਕੁਲ ਵੀ ਗੋਜਾ ਨਾ ਪਵੇ, ਹੈ ਨਾ।
ਤੇ ਗਲੇ 'ਤੇ ਬਿਲਕੁਲ ਸਾਫੀ ਆਵੇ ਜੀ। ਤੇ ਹੁਣ ਮੈਂ ਜਿਹੜਾ ਤੁਹਾਨੂੰ ਦੱਸ ਰਹੀ ਹਾਂ ਵੀ ਆਪਾਂ ਨੇ ਬਿਨਾਂ ਪਲੇਟਾਂ ਤੋਂ ਕਮੀਜ਼ ਜਿਹੜਾ ਕਟਿੰਗ ਕਰਨਾ, ਉਹਦੇ ਵਿੱਚ ਕੀ ਰੀਜਨ ਆ, ਹੈ ਨਾ। ਮੋਢਾ ਵੀ ਆਪਾਂ ਨੇ ਅੱਧਾ ਇੰਚ ਮੂਹਰੇ ਤੋਂ ਘੱਟ ਰੱਖਿਆ ਜੀ। ਅਤੇ ਉਹ ਆਪਾਂ ਨੇ ਇਸ ਕਰਕੇ ਰੱਖਿਆ ਕਿਉਂਕਿ ਜਦੋਂ ਆਪਾਂ ਬਾਂਹ ਸਟਿਚ ਕਰਦੇ ਹਾਂ ਤਾਂ ਜੇ ਆਪਾਂ ਦੋਨੋਂ ਪੱਲੇ ਇੱਕਸਾਰ ਕੱਟ ਲੈਂਦੇ ਹਾਂ ਤਾਂ ਮੂਹਰਲਾ ਪੱਲਾ ਜਿਹੜਾ ਉਹ ਵੱਧ ਜਾਂਦਾ ਹੁੰਦਾ, ਕਿਉਂਕਿ ਆਪਾਂ ਮੂਹਰੇ ਕਾਟ ਪਾਉਂਦੇ ਹਾਂ ਡੂੰਘੀ, ਅਤੇ ਡੂੰਘੀ ਕਾਟ ਪਾਉਣ ਨਾਲ ਉਹ ਮੂਹਰਲਾ ਪੱਲਾ ਵੱਧ ਜਾਂਦਾ। ਅਤੇ ਇਸ ਕਰਕੇ ਆਪਾਂ ਪਹਿਲਾਂ ਹੀ ਅੱਧਾ ਇੰਚ ਕਟਿੰਗ ਕਰ ਦਿੰਦੇ ਹਾਂ। ਜੇ ਆਪਾਂ ਹੈ ਨਾ ਪਲੇਟਾਂ ਪਾਉਣੀਆਂ ਹੁੰਦੀਆਂ ਨੇ ਤਾਂ ਆਪਾਂ, ਕਿਉਂਕਿ ਉਹ ਪਲੇਟ ਦੇ ਵਿੱਚ ਆ ਜਾਂਦਾ ਜੀ। ਜੇ ਆਪਾਂ ਪਲੇਟਾਂ ਨਹੀਂ ਪਾਉਣੀਆਂ ਤਾਂ ਆਪਾਂ ਨੂੰ ਉੱਪਰੋਂ ਅੱਧਾ ਇੰਚ ਘੱਟ ਰੱਖ ਲੈਣਾ ਚਾਹੀਦਾ ਮੂਹਰਲਾ ਪੱਲਾ, ਜੇ ਆਪਾਂ ਨੇ ਪਲੇਟਾਂ ਨਹੀਂ ਪਾਉਣੀਆਂ। ਅਤੇ ਆਪਾਂ ਨੇ ਹੁਣ ਜਿਹੜੀ ਗਲੇ ਦੀ ਲੀਰ ਉਤਰੀ ਆ ਉਹੀ ਲੈ ਲਈ ਜੀ। ਅਤੇ ਆਪਾਂ ਉਸਨੂੰ ਉੱਪਰ ਧਰ ਕੇ ਜਿਹੜਾ ਆਪਣੇ ਕੋਲੇ ਕੋਈ ਫਾਲਤੂ ਕੱਪੜਾ, ਦੇਖੋ ਇਹ ਮੇਰੇ ਕੋਲੇ ਡਬਲ ਕੱਪੜਾ ਫਾਲਤੂ, ਅਤੇ ਬੰਦ ਪਾਸਾ ਜਿਹੜਾ ਆਪਾਂ ਨੇ ਉਸ ਪਾਸੇ ਬੰਦ ਰੱਖ ਲਿਆ ਅਤੇ ਖੁੱਲ੍ਹਾ ਪਾਸਾ ਦੂਜੇ ਪਾਸੇ ਨੂੰ ਰੱਖ ਲਿਆ। ਅਤੇ ਇਸ 'ਤੇ ਆਪਾਂ ਨਿਸ਼ਾਨੀ ਲਾ ਲਾਂਗੇ ਇਸ ਤਰੀਕੇ ਨਾਲ। ਅਤੇ ਨਿਸ਼ਾਨੀ ਲਾ ਕੇ ਆਪਾਂ ਇਹਨੂੰ ਅਤੇ ਇੱਕ ਇੱਕ ਸਵਾ ਸਵਾ ਇੰਚ ਦੀ ਜਾਂ 1.5 ਇੰਚ ਦੀ ਇਹਨੂੰ ਆਪਾਂ ਨੇ ਹੋਰ ਲਾ ਲੈਣੀ ਆ ਦੁਆਲੇ, ਕਿ ਆਪਾਂ ਨੇ ਕੱਪੜਾ ਮੋੜਨਾ ਵੀ ਆ। ਅਤੇ ਇਸ ਤਰੀਕੇ ਆਪਾਂ ਗਲੇ ਦੀ ਕਟਿੰਗ ਕਰ ਸਕਦੇ ਹਾਂ। ਅਤੇ ਦੇਖੋ ਹੈ ਨਾ ਕਿੰਨਾ ਵਧੀਆ ਆਪਣਾ ਗਲਾ ਕਟਿੰਗ ਹੋ ਗਿਆ ਜੀ। ਅਤੇ ਆਪਾਂ ਨੇ ਤੁਹਾਨੂੰ ਮੋਢੇ ਦੀ ਕਾਟ ਪਾਣੀ ਦੱਸੀ ਹੈ ਜੀ, ਜੇ ਹੈ ਨਾ ਅਤੇ ਤੁਹਾਨੂੰ ਸਮਝ ਲੱਗੀ ਆ ਅਤੇ ਫਿਰ ਮਤਲਬ ਕਿ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਹਾਂਜੀ, ਆਪਾਂ ਦੱਸ ਰਹੇ ਹਾਂ ਮੋਢੇ ਦੀ ਕਾਟ ਤੇ ਇਹ ਮੇਰੇ ਕੋਲ ਕੱਪੜਾ ਤੇ ਇਸ ਨੂੰ ਮੈਂ ਇਸ ਤਰੀਕੇ ਨਾਲ ਫੋਲਡ ਕਰ ਲਿਆ ਤੇ ਹੁਣ ਮੈਂ ਇਸ ਤਰੀਕੇ ਨਾਲ ਕਰ ਲਿਆ।
ਮੈਂ ਬਾਜੂ ਦੀ ਕਾਟ ਪਾਣੀ ਵੀ ਦੱਸਾਂਗੀ ਵੀ ਕਿੰਨੇ ਇੰਚ 'ਤੇ ਆਪਾਂ ਨੇ ਮੋਢਾ ਰੱਖਣਾ ਹੈ ਨਾ, ਕਿੰਨੇ ਇੰਚ 'ਤੇ ਆਪਾਂ ਨੇ ਕੀ ਆਰਮੋਲ ਕਟਿੰਗ ਕਰਨਾ।
ਸਭ ਤੋਂ ਪਹਿਲਾਂ ਆਪਾਂ ਇੱਕ ਲਾਈਨ ਕੱਟ ਦਾਂਗੇ ਇੱਥੋਂ।
ਧੰਨਵਾਦ ਜੀ।
ਤੇ ਹੁਣ ਆਪਾਂ ਮੂਹਰੇ ਦੀ ਨਿਸ਼ਾਨੀ ਲਾਵਾਂਗੇ ਵੀ 5 ਇੰਚ, ਤੇ ਥੋੜ੍ਹਾ ਜਿਹਾ ਆਪਾਂ 1.5 ਇੰਚ ਵੱਧ ਲੈ ਲਾਂਗੇ। ਤੇ ਆਪਾਂ ਨੇ ਇੱਥੇ ਤੱਕ ਨੀਚੇ ਹੀ ਛੱਡ ਦੇਣੀ ਹੈ ਇਹ ਇੰਨੀ ਕੁ। ਤੇ ਹੁਣ ਆਪਾਂ ਪਾਵਾਂਗੇ ਇਸ ਦੀ ਕਾਟ ਦੇਖੋ। ਤੇ ਆਪਾਂ 7 ਇੰਚ, ਜਿਵੇਂ ਆਪਾਂ ਨੇ ਇੱਥੋਂ 7 ਇੰਚ ਮੋਢਾ ਲਿਆ ਤੇ ਆਪਾਂ 7.5 ਤੇ ਨਿਸ਼ਾਨੀ ਲਾ ਦਾਂਗੇ ਇੱਥੇ। ਤੇ ਉੱਪਰੋਂ ਆਪਾਂ 2.5 ਇੰਚ ਡਾਊਨ ਕਰ ਦਾਂਗੇ ਜੀ, 2.5 ਇੰਚ ਦੀ। ਤੇ ਇੱਥੋਂ ਆਪਾਂ 2.5 ਇੰਚ ਛੱਡ ਕੇ ਇਸ ਤਰੀਕੇ ਨਾਲ ਕਾਟ ਪਾ ਦਾਂਗੇ। ਤੇ ਹੁਣ ਮੈਂ ਤੁਹਾਨੂੰ ਲਾ ਕੇ ਦਿਖਾ ਰਹੀ ਹਾਂ ਵੀ ਆਪਣਾ ਮੋਢਾ ਕਿਵੇਂ ਸਹੀ ਆਊਗਾ। ਦੇਖੋ ਇਹ ਆਪਣਾ ਅੱਧਾ ਇੰਚ ਉੱਪਰ ਆ ਤੇ ਇੰਨਾ ਆਪਣਾ ਸਿਲਾਈ ਵਿੱਚ ਆ ਜਾਊਗਾ। ਤੇ ਆਪਾਂ ਨਿਚਲੇ ਤੋਂ ਮਿਣਨਾ, ਜਿਹੜਾ ਆਪਣਾ ਨਿਚਲਾ ਜੀ, ਦੇਖੋ ਇਹ ਆਪਣੀ ਨਿਸ਼ਾਨੀ ਆ।
ਤੇ ਆ ਦੇਖੋ ਜੀ, ਬਿਲਕੁਲ ਸਹੀ ਆ ਰਿਹਾ ਆਪਣਾ ਮੋਢਾ। ਆ ਦੇਖੋ, ਤੇ ਆਪਾਂ ਦੁਬਾਰਾ ਤੇ ਲਾ ਕੇ ਦਿਖਾ ਰਹੇ ਹਾਂ। ਇੱਥੋਂ ਲਾਣਾ ਆਪਾਂ ਨੇ, ਨੀਚੇ ਤੋਂ, ਉੱਪਰ ਤੋਂ ਨਹੀਂ, ਨੀਚੇ ਤੋਂ ਲਾਣਾ ਆਪਾਂ ਨੇ। ਨੀਚੇ ਤੋਂ ਲਾ ਕੇ ਤੇ ਇੱਥੇ ਧਰ ਕੇ ਆਪਾਂ ਨੇ ਜਿੰਨਾ ਜਿੰਨਾ ਕੁ ਆਪਣਾ ਸਿਲਾਈ ਵਿੱਚ ਆਊਗਾ, ਉਨਾ ਕੁ ਆਪਾਂ ਉੱਪਰ ਧਰ ਦਾਂਗੇ ਜੀ। ਦੇਖੋ, ਆਪਣਾ ਇੱਥੇ ਬਿਲਕੁਲ ਪੂਰਾ ਆ ਰਿਹਾ। ਆ ਦੇਖੋ ਜੀ, ਇੱਥੇ ਆਪਾਂ ਨੇ ਨਿਸ਼ਾਨੀ ਲਾਈ ਆ। ਤੇ ਇਸ ਤਰੀਕੇ ਆਪਾਂ ਮੋਢੇ ਦੀ ਕਾਟ ਵੀ ਪਾ ਸਕਦੇ ਆ ਜੀ, ਬਾਂਹ ਦੀ। ਤੇ ਜੇ ਵੀਡੀਓ ਵਧੀਆ ਲੱਗੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।